sangrur ਵਿੱਚ ਦੋ ਲੁਟੇਰਿਆਂ ਨੇ ਦਿਨ ਦਿਹਾੜੇ ਲੁੱਟੇ ਦੋ iPhone. ਲੁੱਟ ਦੀ ਵਾਰਦਾਤ ਦੁਕਾਨ ਅੰਦਰ ਲੱਗੇ CCTV ਵਿੱਚ ਕੈਦ ਹੋਈ ਹੈ। sangrur ਦੀ ਮਾਰਕੀਟ ਵਿੱਚ ਸ਼ਰਮਾ ਮੋਬਾਈਲ ਗੈਲਰੀ ਵਿੱਚ ਦੋ ਨੌਜਵਾਨ mobile phone ਦੇਖਣ ਆਏ। ਕੁਝ ਸਮੇਂ ਬਾਅਦ ਇੱਕ ਬਾਹਰ ਚਲਾ ਗਿਆ। ਦੂਸਰਾ ਨੌਜਵਾਨ ਮੋਬਾਈਲ ਨੂੰ ਚੰਗੀ ਤਰ੍ਹਾਂ ਦੇਖਣ ਬਹਾਨੇ ਬਾਹਰ ਗਿਆ ਅਤੇ ਦੋਹੇ ਮੋਟਰਸਾਈਕਲ ਤੇ ਬਹਿ ਫਰਾਰ ਹੋ ਗਏ।
ਫੋਨ ਦੇਖਣ ਆਏ ਮੇਰੀ ਦੁਕਾਨ ਤੇ। ਤੇ ਆਏ ਤੇ ਫੋਨ ਕਹਿੰਦੇ ਦਿਖਾਇਓ, ਫੋਨ ਦਿਖਾਤਾ ਜੀ ਮੈਂ। ਉਹਦੇ ਬਾਅਦ ਫੋਨ ਦਿਖਾਉਣ ਦੇ ਬਹਾਨੇ ਫੋਟੋ ਫੋਟੋ ਖਿੱਚਣ ਲੱਗੇ ਜੀ। ਉਹਦੇ ਬਾਅਦ ਫੋਨ ਦੇਖ ਕੇ ਬਾਹਰ ਚਲੇ ਗਏ। ਬਾਹਰ ਗਏ ਤਾਂ ਇੱਕਦਮ ਮੈਂ ਉਹਨਾਂ ਦੇ ਪਿੱਛੇ ਗਿਆ ਤਾਂ ਫੋਨ ਲੈ ਕੇ ਚੋ ਹੋ ਗਏ। ਉਹਨਾਂ ਦੇ ਬਾਈਕ ਸੀਗਾ, ਸਪਲੈਂਡਰ ਬਾਈਕ ਸੀਗਾ, ਉਹਦਾ ਨੰਬਰ ਸੀਗਾ ਪੀ ਬੀ ਤੇਰਾਂ ਏ ਕੇ ਤੇਈ ਜ਼ੀਰੋ ਛੇ।
CCTV ਫੁਟੇਜ ਵਿੱਚ ਦੋਹਾਂ ਦੀਆਂ ਸ਼ਕਲਾਂ ਸਪਸ਼ਟ ਨਜ਼ਰ ਆ ਰਹੀਆਂ ਨੇ। ਪੁਲਿਸ ਨੇ CCTV ਫੁਟੇਜ ਦੇ ਆਧਾਰ ਤੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।